ਮੇਰਾ ਇਹ ਤਾਂ ਹੈ। ਹੈਲੋ। ਹਾਂ ਹਾਂ, ਕੱਢ ਲਈ, ਕੱਢ ਲਈ ਵੀਡੀਓ, ਬਸ ਰਿਕਾਰਡਿੰਗ ਹੋਈ ਜਾਂਦੀ ਹੈ। ਕੱਢ ਲਈ, 2 ਮਿੰਟ ਚ ਕਰਦੇ ਮੇਰੇ ਵਾਲੇ ਫੋਨ ਤੇ ਭਰੀ ਜਾਂਦਾ। ਇੱਥੇ ਹੀ ਬੈਠੇ ਕੱਢੀ ਜਾਂਦੇ। ਨਿਕਲ ਹੀ ਬਾਬਾ ਸਾਰਾ ਕੁਛ।
ਅੱਛਾ ਜੀ।
ਹਾਂ, ਕਰ ਲਿਆ ਕਰੋ। ਆਪ ਬਹੁਤ ਤੂੰ ਖੜਾ ਹੈ। ਇੱਕ ਵਾਰੀ ਬੈਕ ਕਰਕੇ ਫੇਰ ਲਾ।
ਤੇ ਉੱਥੇ ਮੈਂ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਨ ਗਿਆ। ਰਹਿਰਾਸ ਸਾਹਿਬ ਦੇ ਪਾਠ ਕਰਨ ਤੋਂ 10 ਕੁ ਮਿੰਟ ਮੈਂ ਪਹਿਲਾਂ ਅੰਦਰ ਜਾ ਕੇ ਜੋਤ ਲਾ ਕੇ ਬਾਹਰ ਆਇਆ। ਬਾਹਰ ਆ ਕੇ ਮੈਂ ਬਾਹਰ ਆਪਣੇ ਹੱਥ ਪੈਰ ਧੋਣ ਲੱਗ ਗਿਆ ਅਤੇ ਉਸ ਤੋਂ ਬਾਅਦ ਇੱਕ ਬਾਹਰੋਂ ਬੰਦਾ ਆਇਆ ਜਿਸ ਦਾ ਸਿਰ ਨੰਗਾ ਸੀਗਾ।
ਅੰਦਰ ਵੜਿਆ ਆ ਕੇ, ਅੰਦਰ ਵੜ ਕੇ ਆ ਕੇ ਮੈਨੂੰ ਗਾਲੀ ਗਲੋਚ ਕਰਨ ਲੱਗ ਗਿਆ। ਮੈਂ ਉੱਠ ਕੇ ਜਦੋਂ ਉਸ ਨੂੰ ਪੁੱਛਣ ਲੱਗਿਆ ਵੀ ਮੇਰਾ ਕੀ ਕਸੂਰ ਆ, ਮੇਰਾ ਕਸੂਰ ਦੱਸ, ਕਿਉਂ ਮੈਨੂੰ ਤੂੰ ਗਾਲਾਂ ਕੱਢਦਾ, ਤਾਂ ਉਸਨੇ ਮੇਰੇ ਨਾਲ ਤਾਂ ਚਪੇੜੇ ਲਾਏ, ਨਾਲੇ ਮੇਰੇ ਬਾਲ ਪੱਟੇ, ਮੇਰੇ ਕੇਸ ਪੱਟੇ। ਕੇਸ ਪੱਟਣ ਤੋਂ ਉਪਰੰਤ ਮੇਰੀ ਪੱਗ ਲਾਹੀ, ਪੱਗ ਦੇ ਉੱਪਰ ਪੈਰ ਧਰਿਆ। ਫਿਰ ਉਹਨੇ ਮੈਨੂੰ 4-5 ਵਾਰੀ ਕੁੱਟਿਆ। ਮੈਨੂੰ ਨਹੀਂ ਪਤਾ, ਮੇਰਾ ਕੋਈ ਕਸੂਰ ਨਹੀਂ ਸੀ, ਮੇਰਾ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀ, ਕੋਈ ਲੈਣਾ ਨਹੀਂ ਦੇਣਾ ਨਹੀਂ। ਮੈਂ ਇਹ ਐਂ ਸੋਚਿਆ, ਮੈਂ ਕਿਹਾ ਕਿਤੇ ਇਹ ਕੋਈ ਅੰਦਰ ਕੋਈ ਬੇਅਦਬੀ ਨਾ ਕਰਨ ਆ ਗਿਆ ਹੋਵੇ। ਮੈਂ ਉਸ ਤੋਂ ਬਾਅਦ ਫਿਰ ਆ ਕੇ ਉਸ ਤੋਂ ਬਾਅਦ ਉਹ ਭੱਗ ਗਿਆ। ਮੈਂ ਪਿੰਡ ਵਾਲਿਆਂ ਨੂੰ ਸਾਰਾ ਕੁਛ ਦੱਸਿਆ ਵੀ ਐਂ ਕਰਕੇ ਮੇਰੇ ਨਾਲ ਹੋਈ ਅਤੇ ਆਹ ਮੇਰੇ ਨਾਲ ਗੱਲ ਵਾਪਰੀ। ਮੈਂ ਜੰਡਸਰ ਬਰਨਾਲੇ ਜ਼ਿਲ੍ਹੇ 'ਚ ਪੈਂਦੇ, ਮੈਂ ਉੱਥੇ ਆਪਣੀ ਡਿਊਟੀ ਕਰਦਾ ਸੀਗਾ। ਰਹਿਰਾਸ ਸਾਹਿਬ ਜੀ ਦਾ ਪਾਠ ਕਰਨ ਗਿਆ ਸੀ, ਆਹੀ ਗੱਲ ਸੀ, ਔਰ ਕੋਈ ਮੇਰਾ ਕੋਈ ਕਸੂਰ ਨਹੀਂ, ਕੋਈ ਡੱਕਾ ਕਸੂਰ ਨਹੀਂ ਮੇਰਾ। ਇਸ ਕਰਕੇ ਮੈਂ ਸਰਕਾਰ ਤੋਂ ਨਿਆਂ ਮੰਗਦਾ, ਮੈਨੂੰ ਕਿਰਪਾ ਕਰਕੇ ਮੈਨੂੰ ਨਿਆਂ ਦਿੱਤਾ ਜਾਵੇ ਸਾਰਾ। ਮੇਰਾ ਕਸੂਰ ਕੀ ਸੀ ਉੱਥੇ?